ਸਤਿ ਸ੍ਰੀ ਅਕਾਲ ਜੀ। ਮੈਂ ਗੋਬਿੰਦਰ ਸਿੰਘ ਸਮਰਾਓ। ਅੱਜ ਮੈਂ ਜਪੁਜੀ ਸਾਹਿਬ ਸੰਬੰਧੀ ਆਪਣਾ 11ਵਾਂ ਪ੍ਰਵਚਨ ਪੇਸ਼ ਕਰਾਂਗਾ। ਮਜ਼ਮੂਨ ਹੈ ਨਿਰਵੈਰ। ਗੁਰੂ ਨਾਨਕ ਨੇ ਕਰਤਾ ਪੁਰਖ ਭਾਵ ਸ੍ਰਿਸ਼ਟੀ ਦੇ ਰਚੇਤਾ ਦੇ ਗੁਣਾਂ ਦਾ ਜ਼ਿਕਰ ਕਰਦਿਆਂ ਲਿਖਿਆ ਹੈ ਕਿ ਉਹ ਨਿਰਵੈਰ ਅਰਥਾਤ ਪੱਖਪਾਤ ਰਹਿਤ ਹੈ। ਇਸ ਪ੍ਰਵਚਨ ਵਿੱਚ ਮੈਂ ਇਸ ਗੁਣ ਦੀ ਵਿਆਖਿਆ ਕਰਾਂਗਾ। ਵਿਆਖਿਆ ਕਰਨ ਤੋਂ ਪਹਿਲਾਂ ਇੱਕ ਵਾਰ ਫਿਰ ਯਾਦ ਕਰਵਾ ਦੇਵਾਂ ਕਿ ਕਰਤਾ ਪੁਰਖ ਗੁਰੂ ਸਾਹਿਬ ਦੇ ਸਿੱਖੀ ਸਿਧਾਂਤ ਦਾ ਇੱਕ ਨਵੇਕਲਾ ਸੰਕਲਪ ਹੈ, ਜੋ ਧਾਰਮਿਕ ਫਿਲਾਸਫੀਆਂ ਵਾਲੇ ਰੱਬ ਦੇ ਸੰਕਲਪ ਨਾਲੋਂ ਬਿਲਕੁਲ ਵੱਖਰਾ ਤੇ ਉਲਟ ਹੈ। ਇਸ ਲਈ ਉਹਨਾਂ ਨੇ ਜਪੁਜੀ ਵਿੱਚ ਜੋ ਗੁਣ ਦੱਸੇ ਹਨ, ਉਹ ਰੱਬ ਦੇ ਨਹੀਂ ਸਗੋਂ ਕਰਤਾ ਪੁਰਖ ਦੇ ਹਨ।
ਇਹਨਾਂ ਸੰਕਲਪਾਂ ਦਾ ਫਰਕ ਇਹ ਹੈ ਕਿ ਧਾਰਮਿਕ ਰੱਬ ਦੁਨੀਆ ਨੂੰ ਸਾਜਦਾ ਹੈ ਤੇ ਉਹ ਇਸ ਦੀ ਹਰ ਛੋਟੀ ਵੱਡੀ ਗੱਲ ਨੂੰ ਆਪਣੀ ਦੇਖ-ਰੇਖ 'ਚ ਚਲਾਉਂਦਾ ਹੈ। ਉਹ ਇਸ ਦੀਆਂ ਸਾਰੀਆਂ ਸ਼ਕਤੀਆਂ ਆਪਣੀ ਮੁੱਠੀ ਵਿੱਚ ਰੱਖਦਾ ਹੈ। ਉਹ ਆਪਣੀ ਪ੍ਰਸ਼ੰਸਾ ਤੇ ਭਗਤੀ ਨੂੰ ਪਸੰਦ ਕਰਦਾ ਹੈ, ਭਾਵ ਜਿਹੜੇ ਉਸ ਨੂੰ ਪੂਜਦੇ ਹਨ ਉਹਨਾਂ ਨੂੰ ਖੁੱਲ੍ਹੇ ਗੱਫੇ ਬਖਸ਼ਦਾ ਹੈ ਤੇ ਆਪਣੇ ਨਿੰਦਕਾਂ ਨੂੰ ਸਜ਼ਾਵਾਂ ਦਿੰਦਾ ਹੈ। ਉਹ ਜੀਵ ਰੂਪ 'ਚ ਵਿਚਰਦਾ ਮੰਨਿਆ ਜਾਂਦਾ ਹੈ, ਇਸ ਲਈ ਸ਼ਰਧਾਲੂ ਉਸ ਨੂੰ ਮਿਲਣ ਲਈ ਭਗਤੀ ਅਤੇ ਤਪੱਸਿਆ ਕਰਦੇ ਹਨ, ਪਰ ਉਹ ਕਿਸੇ ਹੀਲੇ ਵੀ ਭਗਤਾਂ ਦੀ ਨਜ਼ਰ ਨਹੀਂ ਚੜ੍ਹਦਾ। ਗੁਰੂ ਸਾਹਿਬ ਨੇ ਰੱਬ ਦੇ ਇਸ ਸੰਕਲਪ ਨੂੰ ਝੂਠਾ ਤੇ ਕਾਲਪਨਿਕ ਸਮਝਿਆ। ਉਹਨਾਂ ਨੇ ਇਸ ਨੂੰ ਨਕਾਰਿਆ ਤੇ ਕਰਤਾ ਪੁਰਖ ਦਾ ਸੰਕਲਪ ਦਿੱਤਾ। ਉਹਨਾਂ ਦੇ ਸੰਕਲਪ ਦਾ ਕਰਤਾ ਪੁਰਖ ਇੱਕ ਨਿਰਜੀਵ ਤੱਤ ਹੈ ਜਿਸ ਨੇ ਬ੍ਰਹਿਮੰਡ ਦਾ ਨਿਰਮਾਣ ਕੀਤਾ ਨਹੀਂ, ਸਗੋਂ ਉਸ ਤੋਂ ਇਸ ਦੀ ਉਤਪਤੀ ਹੋਈ ਹੈ। ਇਹ ਇਸ ਲਈ ਕਿ ਕਰਤਾ ਪੁਰਖ ਅਜੂਨੀ ਹੈ ਤੇ ਇਸ ਵਿੱਚ ਅਜਿਹੇ ਕੋਈ ਗੁਣ ਨਹੀਂ ਹਨ ਜੋ ਕਲਪਿਤ ਰੱਬ ਵਿੱਚ ਪਾਏ ਮੰਨੇ ਜਾਂਦੇ ਹਨ। ਦੇਹਧਾਰੀ ਨਾ ਹੋਣ ਕਰਕੇ ਉਸ ਵਿੱਚ ਦੇਹਧਾਰੀ ਜੀਵਾਂ ਜਿਹੇ ਹਾਵ ਭਾਵਾਂ ਨਹੀਂ ਹਨ। ਉਸ ਵਿੱਚ ਨਿਡਰ ਤੇ ਸ਼ਕਤੀਸ਼ਾਲੀ ਹੋਣ ਵਾਲੀ ਕੋਈ ਗੱਲ ਨਹੀਂ। ਉਹ ਤਾਂ ਨਿਰਭਉ ਭਾਵ ਉਦਾਸੀਨ ਹੈ ਤੇ ਨਿਰਵੈਰ ਭਾਵ ਪੱਖਪਾਤ ਰਹਿਤ ਹੈ। ਕਰਤਾ ਪੁਰਖ ਆਪ ਕੁਝ ਨਹੀਂ ਕਰਦਾ, ਭਾਵ ਕਾਰਜ ਪ੍ਰਣਾਲੀ ਵਿੱਚ ਨਹੀਂ ਪੈਂਦਾ, ਸਗੋਂ ਇਹ ਪ੍ਰਣਾਲੀ ਦੇ ਠੋਸ ਤੇ ਸਖਤ ਨਿਯਮਾਂ ਅਨੁਸਾਰ ਚੱਲਦੀ ਹੈ। ਇਹ ਨਿਯਮ ਵੀ ਉਸ ਦੇ ਸੁਭਾਅ ਵਾਂਗ ਨਿਰਭਉ ਤੇ ਨਿਰਵੈਰ ਹਨ। ਇਸ ਲਈ ਉਸ ਦੀ ਪੂਜਾ ਭਗਤੀ ਕਰਨ ਦੀ ਥਾਂ ਉਸ ਦੇ ਅਮਲ ਦੇ ਕਾਇਦੇ ਜਾਣਨੇ ਜ਼ਰੂਰੀ ਹਨ, ਤਾਂ ਜੋ ਉਸ ਦੇ ਹੁਕਮ ਦੀ ਪਹਿਚਾਣ ਹੋ ਸਕੇ। ਇਸ ਗਿਆਨ ਨੂੰ ਜੀਵਨ ਵਿੱਚ ਵਰਤਿਆਂ ਅਗਿਆਨ ਤੋਂ ਛੁਟਕਾਰਾ ਹੋ ਸਕਦਾ ਹੈ। ਇਹ ਸਿਧਾਂਤ ਉਹਨਾਂ ਦਾ ਬੜਾ ਵੱਡਾ ਵਿਗਿਆਨਿਕ ਕਦਮ ਸੀ, ਜੋ ਮਨੁੱਖੀ ਧਿਆਨ ਦਾ ਮੂੰਹ ਅਧਿਆਤਮਵਾਦ ਤੋਂ ਯਥਾਰਥ ਵੱਲ ਮੋੜਦਾ ਸੀ। ਇਹ ਗੱਲ ਸੁਣ ਕੇ ਆਈ ਗਈ ਕਰਨ ਵਾਲੀ ਨਹੀਂ, ਸਗੋਂ ਗਣਿਤ ਦੇ ਸਹੀ ਉੱਤਰਾਂ ਵਾਂਗ ਪੱਲੇ ਬੰਨ੍ਹ ਲੈਣ ਵਾਲੀ ਹੈ।
ਹੁਣ ਪ੍ਰਸ਼ਨ ਉੱਠਦਾ ਹੈ ਕਿ ਜੇ ਕਰਤਾ ਪੁਰਖ ਵੈਰ ਮੁਕਤ ਭਾਵ ਨਿਊਟਰਲ ਹੈ ਤਾਂ ਇਸ ਦਾ ਉਸ ਦੀ ਕਾਰਜਸ਼ੈਲੀ ਤੇ ਕੀ ਪ੍ਰਭਾਵ ਪੈਂਦਾ ਹੈ? ਇਸ ਦਾ ਨਿਰਵੈਰ ਹੋਣਾ ਇਸ ਦੀ ਇੱਕ ਵੱਡੀ ਵਡਿਆਈ ਭਾਵ ਵਿਲੱਖਣਤਾ ਹੈ, ਜਿਸ ਦੇ ਤਿੰਨ ਮਹੱਤਵਪੂਰਨ ਪਹਿਲੂ ਹਨ। ਪਹਿਲਾ ਇਹ ਕਿ ਇਸ ਨੂੰ ਕਿਸੇ ਨਾਲ ਕੋਈ ਵੈਰ ਨਹੀਂ ਹੈ। ਵੈਰ ਇੱਕ ਨਾਲ ਵੀ ਹੋ ਸਕਦਾ ਹੈ ਤੇ ਸਭ ਨਾਲ ਵੀ। ਉਹ ਕਿਸੇ ਇੱਕ ਵਿਅਕਤੀ, ਪਸ਼ੂ ਪੰਛੀ, ਮਾਰੂਥਲ, ਝੀਲ, ਪਹਾੜ ਆਦਿ ਪ੍ਰਤੀ ਵੀ ਦਵੈਸ਼ ਜਾਂ ਖੋਰ ਰੱਖ ਸਕਦਾ ਹੈ ਤੇ ਸਾਰੀ ਕਾਇਨਾਤ ਪ੍ਰਤੀ ਵੀ। ਪਰੰਪਰਾਗਤ ਰੱਬ ਜਾਂ ਪ੍ਰਮਾਤਮਾ ਭਗਤਾਂ ਦੀ ਦੇਖਭਾਲ ਕਰਦਾ ਹੈ ਤੇ ਪਾਪੀਆਂ ਦਾ ਨਾਸ਼ ਕਰਦਾ ਹੈ। ਇਸ ਲਈ ਉਹ ਪੱਖਪਾਤੀ ਹੈ, ਨਿਰਵੈਰ ਨਹੀਂ। ਪਰ ਕਰਤਾ ਪੁਰਖ ਪਾਪੀ ਤੇ ਪੁੰਨੀਆਂ ਵਿਚਕਾਰ ਕੋਈ ਵਿਤਕਰਾ ਨਹੀਂ ਕਰਦਾ। ਉਹ ਪੱਖਪਾਤ ਤੇ ਭੇਦਭਾਵ ਤੋਂ ਉੱਪਰ ਹੈ, ਇਸ ਲਈ ਨਿਰਵੈਰ ਹੈ। ਉਹ ਕਿਸੇ ਲਈ ਵੀ ਕੋਈ ਖੋਰ ਨਹੀਂ ਰੱਖਦਾ, ਭਾਵ ਆਪ ਇੱਛਾ ਜਾਂ ਉੱਦਮ ਕਰਕੇ ਕਿਸੇ ਦਾ ਨੁਕਸਾਨ ਨਹੀਂ ਕਰਦਾ। ਸਭ ਨੂੰ ਜੀਵਨ ਦਿੰਦਾ ਹੈ ਤੇ ਸਭ ਨੂੰ ਮਾਰਦਾ ਹੈ। ਇਹ ਕਿਸੇ ਨੂੰ ਮਿੱਥ ਕੇ ਜਨਮ ਨਹੀਂ ਦਿੰਦਾ ਤੇ ਮਿੱਥ ਕੇ ਮਾਰਦਾ ਨਹੀਂ। ਇਹ ਸਭ ਨਾਲ ਸਮਾਨ ਵਿਹਾਰ ਕਰਦਾ ਹੈ। ਆਪਣੇ ਨਿਯਮਾਂ ਦੇ ਉਲੰਘਣ ਦੀ ਸਜ਼ਾ ਵੀ ਸਭ ਨੂੰ ਦਿੰਦਾ ਹੈ। ਇਹ ਸਜ਼ਾ ਵੀ ਸਭਨਾਂ ਲਈ ਇੱਕੋ ਜਿਹੀ, ਇੱਕਸਾਰ ਤੇ ਉਲੰਘਣ ਦੀ ਗੰਭੀਰਤਾ ਦੇ ਅਨੁਪਾਤ ਵਿੱਚ ਹੁੰਦੀ ਹੈ। ਉਦਾਹਰਣ ਲਈ ਪਰਮ ਸੱਤ ਕਿਸੇ ਨੂੰ ਘਸੀਟ ਕੇ ਅੱਗ ਵਿੱਚ ਨਹੀਂ ਸੁੱਟਦਾ, ਪਰ ਇਸ ਦਾ ਅਟਲ ਹੁਕਮ ਹੈ ਕਿ ਅੱਗ ਵਿੱਚ ਪੈ ਕੇ ਹਰ ਜੀਵ ਜਲ ਜਾਂਦਾ ਹੈ। ਜਿੰਨਾ ਚਿਰ ਤੇ ਜਿੰਨੀ ਤੇਜ਼ ਅੱਗ ਵਿੱਚ ਉਹ ਰਹਿੰਦਾ ਹੈ, ਉਸੇ ਅਨੁਪਾਤ ਵਿੱਚ ਉਹ ਝੁਲਸਿਆ ਜਾਂਦਾ ਹੈ। ਫਲਸਰੂਪ ਅਗਨੀ ਪ੍ਰੀਖਿਆ ਵਿੱਚ ਕਾਮਯਾਬੀ ਦੀ ਪਰੰਪਰਾਗਤ ਗੱਲ ਮਿੱਥਿਆ ਹੈ। ਇਹੀ ਹੁਕਮ ਉਹਨਾਂ ਸਾਰੇ ਜੀਵਾਂ ਤੇ ਲਾਗੂ ਹੁੰਦਾ ਹੈ ਜੋ ਤੈਰਨ ਦੀ ਕਲਾ ਤੋਂ ਬਗੈਰ ਪਾਣੀ ਵਿੱਚ ਛਾਲ ਮਾਰਦੇ ਹਨ। ਸਭ ਦੇ ਸਭ ਡੁੱਬ ਕੇ ਮਰ ਜਾਂਦੇ ਹਨ, ਬਸ਼ਰਤੇ ਕੋਈ ਪਿੱਠ ਭਰਨੇ ਤਖਤਾ ਜਿਹਾ ਬਣ ਕੇ ਨਾ ਵਹਿਣ ਲੱਗ ਜਾਂਦਾ ਹੋਵੇ। ਪਰ ਇਹ ਨਿਯਮ ਪਾਣੀ ਵਿੱਚ ਰਹਿਣ ਵਾਲੇ ਜੀਵਾਂ ਨੂੰ ਪ੍ਰਭਾਵਿਤ ਨਹੀਂ ਕਰਦਾ। ਉਹਨਾਂ ਲਈ ਇਦਾਂ ਦਾ ਹੀ ਦੂਜਾ ਨਿਯਮ ਹੈ। ਉਹ ਉਦੋਂ ਮਰਦੇ ਹਨ ਜਦੋਂ ਉਹਨਾਂ ਨੂੰ ਲੰਬੇ ਸਮੇਂ ਲਈ ਪਾਣੀ ਤੋਂ ਬਾਹਰ ਕੱਢਿਆ ਜਾਂਦਾ ਹੈ। ਇਹੀ ਹਿਸਾਬ ਦੂਜੇ ਸਭ ਕੁਦਰਤੀ ਵਰਤਾਰਿਆਂ ਦਾ ਹੈ। ਮੀਂਹ, ਤੂਫਾਨ, ਹੜ੍ਹ, ਭੂਚਾਲ, ਮੌਸਮ, ਸਮਾਂ, ਫਾਸਲਾ, ਗੁਰੂਤਾ ਆਦਿ ਕੁਦਰਤੀ ਵਰਤਾਰੇ ਸਮਾਨ ਹਾਲਤਾਂ ਵਿੱਚ ਸਭ ਨੂੰ ਸਮਾਨ ਤੌਰ ਤੇ ਪ੍ਰਭਾਵਿਤ ਕਰਦੇ ਹਨ। ਭਾਵ ਪੈਂਦੇ ਹੋਏ ਮੀਂਹ ਵਿੱਚ ਜਾ ਕੇ ਹਰ ਕੋਈ ਭਿੱਜ ਜਾਂਦਾ ਹੈ, ਭਾਵੇਂ ਉਹ ਚਰਚ ਦਾ ਪਾਦਰੀ ਹੋਵੇ ਜਾਂ ਮੰਦਿਰ ਦਾ ਪੁਜਾਰੀ ਜਾਂ ਗੁਰਦੁਆਰੇ ਦਾ ਭਾਈ। ਵਾਹਨਾਂ ਦੀ ਟੱਕਰ ਹੋਵੇ ਤਾਂ ਸਭ ਯਾਤਰੀ ਮਰ ਜਾਂਦੇ ਹਨ, ਭਾਵੇਂ ਉਹ ਵੈਸ਼ਨੋ ਦੇਵੀ ਨੂੰ ਜਾਂਦੇ ਹੋਣ ਜਾਂ ਮੱਕੇ ਨੂੰ ਤੇ ਜਾਂ ਹਰਮੰਦਰ ਸਾਹਿਬ ਨੂੰ। ਹੁਕਮ ਜਾਂ ਨਿਯਮ ਸਾਹਮਣੇ ਕਿਸੇ ਹਮਦਰਦੀ, ਦਵੈਸ਼ ਜਾਂ ਪੱਖਪਾਤ ਦੀ ਕੋਈ ਗੁੰਜਾਇਸ਼ ਨਹੀਂ। ਨਿਰਵੈਰਤਾ ਦਾ ਦੂਜਾ ਪੱਖ ਮਿਹਰ ਜਾਂ ਸਹਾਇਤਾ ਨਾ ਕਰਨ ਦਾ ਹੈ।
ਜੇ ਨਿਰਵੈਰਤਾ ਹੈ ਤਾਂ ਪੱਖਪਾਤ ਨਹੀਂ, ਤੇ ਜੇ ਪੱਖਪਾਤ ਨਹੀਂ ਤਾਂ ਕੁਝ ਇੱਕ ਨਾਲ ਹਮਦਰਦੀ ਭਾਵ ਨੇੜਤਾ ਵੀ ਨਹੀਂ। ਇੱਕ ਦਾ ਪੱਖ ਪੁਰਨਾ ਤੇ ਦੂਜੇ ਦਾ ਪੱਖ ਨਾ ਪੁਰਨਾ ਨਿਰਵੈਰਤਾ ਨਹੀਂ, ਪੱਖਪਾਤ ਹੈ। ਜੇ ਇੱਕ ਨਾਲ ਤੇ ਬਖਸ਼ਿਸ਼ ਕੀਤੀ ਜਾਵੇ ਤੇ ਦੂਜਿਆਂ ਨੂੰ ਇਸ ਤੋਂ ਵਾਂਝਾ ਰੱਖਿਆ ਜਾਵੇ ਤਾਂ ਇਹ ਵੈਰ ਦੀ ਹੀ ਦੂਜੀ ਕਿਸਮ ਹੈ। ਹਾਂ, ਜੇ ਇਸ ਪੱਖਪਾਤ ਦੀ ਕੋਈ ਨਿਰਪੱਖ ਵਜ੍ਹਾ ਹੈ ਤਾਂ ਹੋਰ ਗੱਲ ਹੈ। ਕਿਸੇ ਨਾਲ ਅਣਉਚਿਤ ਹਮਦਰਦੀ ਤੇ ਨੇੜਤਾ ਰੱਖਣਾ ਪੱਖਪਾਤ ਦੀਆਂ ਨਿਸ਼ਾਨੀਆਂ ਹਨ। ਇਹਨਾਂ ਤੋਂ ਉਪਜੀ ਮਿਹਰ ਤੇ ਅਪਣੱਤ ਨਿਰਵੈਰਤਾ ਦੇ ਗੁਣ ਦੇ ਵਿਪਰੀਤ ਹੈ। ਇਸ ਸੱਚਾਈ ਨੂੰ ਉਹਨਾਂ ਉਮੀਦਵਾਰਾਂ, ਬੇਰੋਜ਼ਗਾਰਾਂ, ਕਰਮਚਾਰੀਆਂ ਤੇ ਵਿਦਿਆਰਥੀਆਂ ਤੋਂ ਵੱਧ ਕੋਈ ਨਹੀਂ ਜਾਣਦਾ ਜੋ ਭਾਈ ਭਤੀਜਾਵਾਦ, ਸਿਫਾਰਿਸ਼, ਲਿਹਾਜ਼, ਰਿਸ਼ਵਤ ਤੇ ਮੁਲਾਹਜ਼ਾ ਪੂਰਤੀ ਆਦਿ ਪੱਖਪਾਤੀ ਗਤੀਵਿਧੀਆਂ ਦਾ ਸ਼ਿਕਾਰ ਹੋਏ ਹਨ ਜਾਂ ਹੋ ਰਹੇ ਹਨ। ਇਸ ਸੱਚਾਈ ਤੋਂ ਸਭ ਤੋਂ ਵੱਧ ਅਣਜਾਣ ਉਹ ਵਿਅਕਤੀ ਹਨ ਜੋ ਬਾਣੀ ਪੜ੍ਹ ਸੁਣਦੇ ਵੀ ਅਕਾਲ ਪੁਰਖ ਅੱਗੇ ਕਿਸੇ ਨਾ ਕਿਸੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਦੀਆਂ ਅਰਜ਼ੋਈਆਂ ਕਰਦੇ ਰਹਿੰਦੇ ਹਨ।
ਅਜਿਹੇ ਵਿਅਕਤੀਆਂ ਨੂੰ ਇਹ ਜਾਣ ਲੈਣਾ ਚਾਹੀਦਾ ਹੈ ਕਿ ਕੁਦਰਤ ਦੇ ਨਿਯਮਾਂ ਅਨੁਸਾਰ ਅਜਿਹਾ ਨਹੀਂ ਹੁੰਦਾ। ਪਰਮ ਸੱਤ ਹਰ ਤਰ੍ਹਾਂ ਦੇ ਪੱਖਪਾਤ ਤੋਂ ਦੂਰ ਹੈ। ਉਹ ਨੈਤਿਕਤਾ ਤੋਂ ਵੀ ਦੂਰ ਹੈ, ਭਾਵ ਅਨੈਤਿਕ ਹੈ। ਉਹ ਕਿਸੇ ਜ਼ਾਲਮ ਜਾਂ ਪਾਪੀ ਨੂੰ ਖਾਣਾ ਪਾਣੀ ਰੋਕ ਕੇ ਮਾਰਦਾ ਨਹੀਂ ਤੇ ਨਾ ਹੀ ਕਿਸੇ ਮਰ ਰਹੇ ਧਰਮਾਤਮਾ ਨੂੰ ਬਚਾਉਣ ਲਈ ਉਸ ਦਾ ਭੋਜਨ ਤੇ ਦਵਾਈ ਚੁੱਕ ਕੇ ਉਸ ਦੇ ਮੂੰਹ ਵਿੱਚ ਪਾਉਂਦਾ ਹੈ। ਜੰਗਲ ਵਿੱਚ ਜਾਨਵਰਾਂ ਦੇ ਜਾਨਵਰਾਂ ਨੂੰ ਖਾਣ ਦੀ ਸ਼੍ਰਿੰਖਲਾ ਬਣੀ ਹੋਈ ਹੈ। ਇਸ ਲਈ ਕਦੇ ਕਿਸੇ ਨੇ ਬਾਘ ਨੂੰ ਖਰਗੋਸ਼ ਖਾਣ ਦਾ ਦੋਸ਼ੀ ਨਹੀਂ ਮੰਨਿਆ। ਕੁਦਰਤ ਵਿੱਚ ਕੁਦਰਤੀ ਨਿਯਮਾਂ ਦਾ ਰਾਜ ਹੈ ਤੇ ਨੈਤਿਕਤਾ ਦਾ ਅਭਾਵ ਹੈ। ਮਨੁੱਖੀ ਸਮਾਜ ਵਿੱਚ ਏਦਾਂ ਨਹੀਂ ਹੈ। ਸਮਝਦਾਰ ਪੱਧਰ ਦਾ ਜੀਵ ਹੋਣ ਕਰਕੇ ਮਨੁੱਖ ਨੂੰ ਸਮਾਜ ਸਿਰਜ ਕੇ ਰਹਿਣਾ ਪੈਂਦਾ ਹੈ। ਸਮਾਜਿਕ ਜੀਵਨ ਵਿੱਚ ਆਪਣੇ ਬਣਾਏ ਨਿਯਮ ਤੇ ਨੈਤਿਕ ਕਦਰਾਂ ਕੀਮਤਾਂ ਦੀ ਲੋੜ ਪੈਂਦੀ ਹੈ। ਇਹਨਾਂ ਦੀ ਉਲੰਘਣਾ ਦੀਆਂ ਸਜ਼ਾਵਾਂ ਵੀ ਉਹ ਮਨੁੱਖ ਨਿਸ਼ਚਿਤ ਕਰਦਾ ਹੈ, ਪਰ ਇਹ ਸਜ਼ਾਵਾਂ ਸਮਾਜ ਜਾਂ ਰਾਜ ਵੱਲੋਂ ਦਿੱਤੀਆਂ ਜਾਂਦੀਆਂ ਹਨ, ਕਰਤਾ ਪੁਰਖ ਵੱਲੋਂ ਨਹੀਂ। ਕਰਤਾ ਪੁਰਖ ਦੇ ਨਿਯਮਾਂ ਅਤੇ ਮਨੁੱਖੀ ਨਿਗਮਾਂ ਵਿੱਚ ਅੰਤਰ ਹੈ। ਕਰਤਾ ਪੁਰਖ ਦੇ ਨਿਯਮ ਮਨੁੱਖ ਤੇ ਲਾਗੂ ਹੁੰਦੇ ਹਨ, ਪਰ ਮਨੁੱਖ ਦੇ ਨਿਯਮ ਪਰਮ ਸੱਤ ਤੇ ਨਹੀਂ। ਇਸ ਦਾ ਦੂਜਾ ਪੱਖ ਇਹ ਹੈ ਕਿ ਕਰਤਾ ਪੁਰਖ ਦੇ ਨਿਰਵੈਰ, ਨਿਰਪੱਖ ਤੇ ਅਨੈਤਿਕ ਹੋਣ ਦੀ ਗੱਲ ਇੱਕ ਸਦੀਵੀ ਸੱਚ ਹੈ। ਗਿਆਨੀ ਤੇ ਵਿਗਿਆਨੀ ਸਦੀਆਂ ਤੋਂ ਇਸ ਨੂੰ ਰੱਜ ਕੇ ਪਰਤਿਆਉਂਦੇ ਆ ਰਹੇ ਹਨ, ਪਰ ਇਹ ਕਦੇ ਵੀ ਗਲਤ ਨਹੀਂ ਨਿਕਲੀ। ਪ੍ਰਕਿਰਤੀ ਵਿੱਚ ਵਿਗਿਆਨ ਦੇ ਸਭ ਨਿਯਮ ਤੇ ਸਮਾਜ ਵਿੱਚ ਰਾਜ ਦੇ ਸਾਰੇ ਕਾਨੂੰਨ ਸਮਾਨਤਾ ਦੀ ਇਸੇ ਵਡਿਆਈ ਵਿੱਚੋਂ ਨਿਕਲੇ ਹੋਏ ਹਨ।
ਜਿੱਥੇ ਪ੍ਰਕਿਰਤੀ ਦੇ ਨਿਯਮਾਂ ਨੂੰ ਤੋਲਿਆ ਨਹੀਂ ਜਾ ਸਕਦਾ, ਉੱਥੇ ਰਾਜ ਤੇ ਸਮਾਜ ਦੇ ਨਿਯਮਾਂ ਦੀ ਪਾਲਣਾ ਵਧੇਰੇ ਕਰਕੇ ਉਹਨਾਂ ਦੀ ਨਿਰਵੈਰਤਾ ਤੇ ਨਿਰਭਰ ਕਰਦੀ ਹੈ। ਜਿੱਥੇ ਨਿਰਵੈਰਤਾ ਭੰਗ ਹੁੰਦੀ ਹੈ, ਉੱਥੇ ਵਿਦਰੋਹ ਦਾ ਪ੍ਰਸੰਗ ਬਣਦਾ ਹੈ। ਜੇ ਰਾਜ ਕਿਸੇ ਉਲੰਘਣਾ ਦੀ ਸਜ਼ਾ ਦੇਣ ਵਿੱਚ ਕੁਤਾਹੀ ਕਰੇ ਤਾਂ ਇਸ ਦੀ ਬੌਧਿਕ ਤੌਰ ਤੇ ਨਿੰਦਾ ਹੁੰਦੀ ਹੈ। ਇਸ ਦਾ ਭਾਵ ਹੈ ਕਿ ਨਿਰਵੈਰਤਾ ਦੇ ਨਿਯਮ ਨੂੰ ਰਾਜ ਤੇ ਸਮਾਜ ਨਾਲੋਂ ਬੁੱਧੀ ਵਧੇਰੇ ਸਮਝਦੀ ਹੈ। ਤਰਕ ਤੇ ਬੌਧਿਕਤਾ ਰਾਹੀਂ ਅਕਾਲ ਪੁਰਖ ਦੀਆਂ ਵਡਿਆਈਆਂ ਨੂੰ ਨੇੜੇ ਤੋਂ ਪਹਿਚਾਨਣਾ ਸਿੱਧ ਕਰਦਾ ਹੈ ਕਿ ਤਰਕ ਵਿਵੇਕ ਦੇ ਪ੍ਰਯੋਗ ਨਾਲ ਹੀ ਉਸ ਨੂੰ ਜਾਣਿਆ ਜਾ ਸਕਦਾ ਹੈ, ਭਗਤੀ ਜਾਂ ਕਿਸੇ ਹੋਰ ਰਸਤੇ ਨਹੀਂ। ਨਿਰਵੈਰਤਾ ਦੇ ਨਿਯਮ ਨੂੰ ਸੱਤ ਦੀ ਵੱਡੀ ਵਡਿਆਈ ਦੇ ਰੂਪ ਵਿੱਚ ਪਹਿਚਾਨਣਾ ਗੁਰੂ ਨਾਨਕ ਦੀ ਸਮੁੱਚੇ ਵਿਗਿਆਨ ਤੇ ਸਮੂਹ ਸਮਾਜ ਵਿਗਿਆਨਾਂ ਨੂੰ ਅਦੁੱਤੀ ਦੇਣ ਹੈ। ਨਿਰਵੈਰ ਦਾ ਤੀਜਾ ਅਰਥ ਬੇਦਖਲ ਰਹਿ ਕੇ ਕਾਰਵਾਈ ਨੂੰ ਨਿਯਮਾਂ ਅਨੁਸਾਰ ਚੱਲਣ ਦੇਣਾ ਹੈ। ਇਸ ਦਾ ਅਰਥ ਜਿੱਥੇ ਕਾਰਵਾਈ ਨੂੰ ਬੇਰੋਕ ਚੱਲਣ ਦੇਣ ਦਾ ਹੈ, ਉੱਥੇ ਵਿਕਾਸ ਦੇ ਹਾਂ ਪੱਖੀ ਪ੍ਰੋਤਸਾਹਨ ਦਾ ਵੀ ਹੈ। ਸਪਸ਼ਟ ਹੈ ਕਿ ਚਲਦੀ ਕਾਰਵਾਈ ਰੋਕਣ ਨਾਲ ਹੀ ਰੁਕੇਗੀ, ਨਹੀਂ ਤਾਂ ਚਲਦੀ ਜਾਵੇਗੀ। ਵੈਰ ਵਿਰੋਧ ਕਾਰਨ ਵਿਕਾਸ ਰੁਕਦਾ ਹੈ ਤੇ ਇਸ ਦੀ ਅਣਹੋਂਦ ਵਿੱਚ ਇਹ ਪ੍ਰਫੁੱਲਤ ਹੁੰਦਾ ਹੈ। ਇਸ ਲਈ ਪਰਮ ਸੱਤ ਦੀ ਨਿਰਵੈਰ ਰਹਿਣ ਦੀ ਪ੍ਰਕਿਰਤੀ ਸੰਸਾਰਿਕ ਪ੍ਰਗਤੀ ਤੇ ਚੜ੍ਹਦੀ ਕਲਾ ਦੀ ਪ੍ਰਤੀਕ ਹੈ, ਤਬਾਹੀ ਤੇ ਪਰਲੋ ਦੀ ਨਹੀਂ। ਗੁਰੂ ਨਾਨਕ ਦੀ ਨਜ਼ਰ ਵਿੱਚ ਆਈ ਇਹ ਗੱਲ ਪੁਸ਼ਟੀ ਦੀ ਕਾਇਲ ਨਹੀਂ। ਜਦੋਂ ਤੋਂ ਸ੍ਰਿਸ਼ਟੀ ਬਣੀ ਹੈ, ਇਹ ਅੱਗੇ ਹੀ ਅੱਗੇ ਪ੍ਰਗਤੀ ਕਰਦੀ ਜਾ ਰਹੀ ਹੈ। ਪਿੱਛੇ ਜਾਣ ਦਾ ਰਾਹ ਹੀ ਕੋਈ ਨਹੀਂ। ਕੋਈ ਰਸਾਇਣਿਕ ਤਬਦੀਲੀ ਉਲਟੀ ਨਹੀਂ ਚਲਾਈ ਜਾ ਸਕਦੀ। ਕਿਸੇ ਜਲੀ ਲੱਕੜੀ ਦੀ ਰਾਖ, ਧੂੰਆਂ, ਅਗਨੀ ਇਕੱਠੇ ਕਰਕੇ ਮੁੜ ਉਹ ਲੱਕੜ ਨਹੀਂ ਬਣਾਏ ਜਾ ਸਕਦੇ। ਸਮੇਂ ਤੇ ਇਤਿਹਾਸ ਨੂੰ ਪੁੱਠਾ ਘੁਮਾਉਣ ਵਾਲੀ ਕੋਈ ਵਿਵਸਥਾ ਹੀ ਨਹੀਂ। ਵਿਗਿਆਨ ਵੀ ਕਾਲ ਜੰਤਰ, ਟਾਈਮ ਮਸ਼ੀਨ ਦੀ ਕਾਢ ਨਹੀਂ ਕੱਢ ਸਕਿਆ। ਜੀਵ ਜੰਤੂ ਤੇ ਵਨਸਪਤੀ ਛੋਟੇ ਤੋਂ ਵੱਡੇ ਹੀ ਹੁੰਦੇ ਹਨ, ਵੱਡੇ ਤੋਂ ਛੋਟੇ ਨਹੀਂ। ਮੰਗਲ ਗ੍ਰਹਿ ਕਦੇ ਮੁੜ ਅੱਗ ਦਾ ਗੋਲਾ ਨਹੀਂ ਬਣਿਆ ਤੇ ਨਾ ਮਨੁੱਖ ਮੁੜ ਬਾਂਦਰ ਬਣਿਆ ਹੈ। ਕਰਤਾ ਪੁਰਖ ਨਿਰਵੈਰ ਰਹਿ ਕੇ ਪ੍ਰਕਿਰਤੀ ਦੇ ਵਿਕਾਸ ਵਿੱਚ ਸਹਾਈ ਹੁੰਦਾ ਹੈ, ਕਦੇ ਇਸ ਦੇ ਖਾਤਮੇ ਵੱਲ ਰੁਖ ਨਹੀਂ ਕਰਦਾ। ਇਸ ਦੀ ਇਹ ਵਡਿਆਈ ਪ੍ਰਕਿਰਤੀ ਦੇ ਵਰਤਾਰੇ ਅੱਗੇ ਤੋਂ ਅੱਗੇ ਨਿਰਵਿਘਨ ਚਲਾਉਂਦੀ ਹੈ। ਗੁਰੂ ਨਾਨਕ ਦਾ ਇਸ ਗੁਣ ਨੂੰ ਪਹਿਚਾਨ ਕੇ ਕਰਤਾ ਪੁਰਖ ਦੀਆਂ ਪ੍ਰਮੁੱਖ ਵਿਸ਼ੇਸ਼ਤਾਵਾਂ ਵਿੱਚ ਸ਼ਾਮਲ ਕਰਨਾ ਉਹਨਾਂ ਦੀ ਅਨੋਖੀ ਪ੍ਰਤਿਭਾ ਦਾ ਸੂਚਕ ਹੈ। ਭਾਵੇਂ ਹੀਗਲ ਨੇ ਗੁਰੂ ਨਾਨਕ ਨੂੰ ਪੜ੍ਹਿਆ ਨਹੀਂ ਹੋਵੇਗਾ, ਪਰ ਉਸਨੇ ਵੀ ਇਹ ਮੰਨਿਆ ਹੈ ਕਿ ਸੰਸਾਰਿਕ ਵਿਕਾਸ ਦਾ ਰੁਖ ਪ੍ਰਗਤੀਵਾਦੀ ਹੈ।
ਉਸ ਜਿਹੇ ਮਹਾਨ ਦਾਰਸ਼ਨਿਕ ਦੁਆਰਾ ਪਰਮ ਸੱਤ ਦੇ ਇਸ ਗੁਣ ਦੀ ਪ੍ਰੌੜਤਾ ਇੱਕ ਤਰ੍ਹਾਂ ਨਾਲ ਗੁਰੂ ਸਾਹਿਬ ਦੀ ਮੌਲਿਕ ਪ੍ਰਤਿਭਾ ਤੇ ਬੌਧਿਕ ਮਹਾਨਤਾ ਨੂੰ ਇੱਕ ਗੌਰਵਮਈ ਸ਼ਰਧਾਂਜਲੀ ਹੈ। ਇਹ ਸਿੱਧ ਕਰਦਾ ਹੈ ਕਿ ਉਹ ਇੱਕ ਸਥਾਨਕ ਸੰਤ ਤੇ ਪ੍ਰਚਾਰਕ ਨਹੀਂ ਸਨ, ਸਗੋਂ ਵਿਗਿਆਨਿਕ ਸੋਚ ਦੇ ਵਿਸ਼ਵ ਪੱਧਰ ਦੇ ਗੁਰੂ ਸਨ।
ਅੱਜ ਇੰਨਾ ਹੀ। ਅਗਲੇ ਪ੍ਰਵਚਨ ਵਿੱਚ ਕਰਤਾ ਪੁਰਖ ਦੇ ਅਕਾਲ ਮੂਰਤ ਗੁਣ ਦੀ ਵਿਆਖਿਆ ਕੀਤੀ ਜਾਵੇਗੀ। ਜੁੜੇ ਰਹੋ, ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਹੋਰਨਾਂ ਨਾਲ ਸ਼ੇਅਰ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।